ਪੁਲਿਸ ਵੱਲੋਂ ਸਾਲ ਦੋ ਹਜ਼ਾਰ ਤੇਰਾਂ ਦੀ ਇੱਕ ਐਫ ਆਈ ਆਰ ਦੇ ਵਿੱਚ ਨਾਮਜ਼ਦ ਚੌਵੀ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਫਰੀਦਕੋਟ ਜੇਲ੍ਹ ਦੇ ਵਿੱਚ ਭੇਜਿਆ ਹੈ। ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਦੱਸਿਆ ਹੈ ਕਿ ਦੋ ਹਜ਼ਾਰ ਤੇਰਾਂ ਦੀ ਤਿੰਨ ਜਨਵਰੀ ਨੂੰ ਡਰੌਲੀ ਭਾਈ ਦੇ ਵਿੱਚ ਕੁਝ ਪਰਿਵਾਰਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਗਏ ਸੀ, ਲੇਕਿਨ ਇਹਨਾਂ ਲੋਕਾਂ ਨੇ ਉੱਥੋਂ ਦੀ ਜਗ੍ਹਾ ਦੀ ਬਜਾਏ ਪਿੰਡ ਦੀ ਕਿਸੇ ਹੋਰ ਥਾਂ ਤੇ ਕਬਜ਼ਾ ਕੀਤਾ ਸੀ ਤੇ ਉਸ ਮੌਕੇ ਦੇ ਬੀਡੀਪੀਓ ਦੀ ਜਾਂਚ ਕਰਨ ਤੇ ਉਹਨਾਂ ਦੀ ਰਿਪੋਰਟ ਤੇ ਮਾਮਲਾ ਦਰਜ ਕੀਤਾ ਗਿਆ ਸੀ ਤੇ ਛੇ ਲੋਕਾਂ ਨੂੰ ਕੁਝ ਸਮਾਂ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ, ਜਦੋਂ ਕਿ ਬਾਕੀ ਦੇ ਆਰੋਪੀਆਂ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ।
ਭਗੌੜਿਆਂ ਦੇ ਉੱਤੇ ਐਸਐਸਪੀ ਸਾਹਿਬ ਵੱਲੋਂ ਇੱਕ ਜਿਹੜੀ ਵਿਸ਼ੇਸ਼ ਮੁਹਿੰਮ ਚਲਾਈ ਗਈ ਆ ਜ਼ਿਲ੍ਹਾ ਮੋਗਾ ਦੇ ਵਿੱਚ, ਜਿਹਦੇ ਵਿੱਚ ਥਾਣਾ ਸਦਰ ਦੇ ਵਿੱਚ ਮੁਕੱਦਮਾ ਨੰਬਰ ਗਿਆਰਾਂ ਅਧੀਨ ਤਿੰਨ ਇੱਕ ਤੇਰਾਂ ਅਧੀਨ ਧਾਰਾ ਚਾਰ ਸੌ ਵੀਹ, ਚਾਰ ਸੌ ਸੰਤਾਲੀ ਆਈ ਪੀ ਸੀ, ਤੇਰਾਂ ਪੰਜਾਬ ਰੈਗੂਲੇਸ਼ਨ ਐਕਟ ਸਦਰ ਮੋਗਾ 'ਚ ਦਰਜ ਕੀਤਾ ਗਿਆ ਸੀ, ਜਿਹੜੇ ਬੀਡੀਪੀ ਸਾਹਿਬ ਦੀ ਇਨਕੁਆਇਰੀ ਤੇ ਜਿਹੜਾ ਦਰਜ ਹੋਇਆ ਇਹ। ਇਹਦੇ ਵਿੱਚ ਪਹਿਲਾਂ ਵੀ ਛੇ ਬੰਦੇ ਗ੍ਰਿਫਤਾਰ ਕੀਤੇ, ਜਿਨ੍ਹਾਂ ਤੇ ਪ੍ਰੈਸ਼ਰ ਬਣਾਉਣ ਤੋਂ ਬਾਅਦ ਕੱਲ੍ਹ ਚੌਵੀ ਦੋਸ਼ੀ ਇਹਦੇ ਵਿੱਚ ਜਿਹੜੇ ਕੋਰਟ 'ਚ ਸਰੈਂਡਰ ਕੀਤਾ। ਇਹਨਾਂ ਨੂੰ ਪੇਸ਼ ਕਰ ਇਹਨਾਂ ਦੀ ਗ੍ਰਿਫਤਾਰੀ ਕਰਕੇ ਇਹਨਾਂ ਨੂੰ ਬਾਅਦ 'ਚ ਫਰੀਦਕੋਟ ਜੇਲ੍ਹ 'ਚ ਛੱਡਿਆ ਗਿਆ।
ਮਾਮਲਾ ਕੀ ਸੀਗਾ ਸਾਰਾ ਜੀ?
ਮਾਮਲਾ ਇਹਨਾਂ ਨੇ ਜਿਹੜੇ ਪਲਾਟ ਸੀਗੇ, ਸਰਕਾਰੀ ਪਲਾਟਾਂ ਕੱਟੇ ਸੀਗੇ ਤੇ ਪਰ ਇਹਨਾਂ ਨੇ ਪਿੰਡ ਦੀ ਜਿਹੜੀ ਸ਼ਾਮਲਾਟ ਉੱਤੇ ਜਿਹੜਾ ਕਬਜ਼ਾ ਕਰ ਲਿਆ ਸੀ, ਉਹਦੇ ਕਰਕੇ ਪਰਚਾ ਦਰਜ ਹੋਇਆ ਸੀ ਬਾਅਦ ਇਨਕੁਆਇਰੀ।
Jagbani ਟੀਵੀ ਲਈ ਮੋਗਾ ਤੋਂ ਓਕਾੜਾ ਦੀ ਰਿਪੋਰਟ।